ਮੁਲਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ 2 ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਸ ਦੌਰਾਨ ਜੋ ਰਿਕਵਰੀਜ਼ ਹੋਈਆਂ ਨੇ ਤੇ ਜਿਹੜੇ ਮੁਜਰਮਾਂ ਦੀ ਗ੍ਰਿਫਤਾਰੀ ਹੋਈ ਹੈ ਉਹਨਾਂ ਸਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅ ਪਿਛਲੇ 2 ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ 4 ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਆ ਅਸੀਂ 3 ਕਿਲੋ 340 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ ਇੱਕ ਜੈਨ ਵਹੀਕਲ ਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ 6 ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਹੈ ਅ ਕ੍ਰਿੰਡੇ ਥਾਣੇ ਦੇ ਵਿੱਚ 2 ਐਫ ਆਈ ਆਰ ਦਰਜ ਹੋਈਆਂ ਨੇ ਪਹਿਲੇ ਕੇਸ ਦੇ ਵਿੱਚ 890 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ ਜੋ ਕਿ ਦਾਉਕੇ ਦਾ ਨਿਵਾਸੀ ਹੈ ਗੁਰਪ੍ਰੀਤ ਸਿੰਘ ਉਰਫ ਕਾਲੀ ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ ਇਹਨਾਂ ਕੋਲੋ 809 890 ਗ੍ਰਾਮ ਜੜੀ ਹੈ ਹੈਰਨ ਉਹ ਬਰਾਮਦ ਹੋਈ ਸੀ ਇਸ ਦੇ ਨਾਲ ਹੀ ਇਹਨਾਂ ਕੋਲੋ ਇੱਕ ਮੋਟਰਸਾਈਕਲ Honda ਜਿਹੜਾ Splendor ਹੈ ਉਹਦੀ ਰਿਕਵਰੀ ਹੋਈ ਹੈ ਇਸ ਦੇ ਨਾਲ ਹੀ ਘਰਿੰਡੇ ਥਾਣੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਸਤਨਾਮ ਸਤਨਾਮ ਸਿੰਘ ਉਰਫ ਡਾਕਟਰ ਸਤਨਾਮ ਜਿਹਨੂੰ ਇਹ ਡਾਕਟਰ ਦੇ ਨਾਮ ਨਾਲ ਜਾਣਦੇ ਇਸੇ ਕੋਲੋਂ 510 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ ਇਸ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹੜੀ ਤਫਤੀਸ਼ ਚੱਲ ਰਹੀ ਹੈ ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ 890 ਗ੍ਰਾਮ ਤੇ 510 ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੀ ਦੀ ਖੇਪਾ ਉਹ ਬਰਾਮਦ ਹੋਈਆਂ ਨੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜੇ ਹੈ ਕਾਫੀ ਹੋਰ ਇਹਨਾਂ ਦੇ ਅਸੋਸੀਏਟਸ ਤੇ ਰਿਕਵਰੀ ਜਿਹੜੀ ਆ ਹੋ ਸਕਦੀ ਹੈ ਇਸ ਤੋਂ ਇਲਾਵਾ ਇੱਕ ਜਿਹੜਾ ਹੈ ਰਾਜਾ ਸੰਸੀ ਜਿਹੜਾ ਥਾਣਾ ਹੈ ਉਹਦੇ ਵਿੱਚ ਰਿਕਵਰੀ ਹੋਈ ਹੈ 1 ਕਿਲੋ ਹੈਰੋਨ ਦੀ ਰਿਕਵਰੀ ਹੋਈ ਹੈ ਮਾਈਕਲ ਪੁੱਤਰ ਰਾਜੇਪ ਸਿੰਘ ਜੋ ਕਿ ਸੰਤੂ ਵਾਲਾ ਜ਼ਿਲ੍ਹਾ ਗੁਰਦਾਸਪੁਰ ਉੱਥੇ ਦਾ ਰਿਆਸੀ ਹੈ ਇਸ ਦੇ ਨਾਲ ਹੀ ਇਸ ਦਾ ਸਾਥੀ ਸਾਗਰ ਸ਼ਰਮਾ ਜੋ ਕਿ ਧਿਆਨਪੁਰਾ ਜ਼ਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ ਇਹਨਾਂ ਕੋਲੋਂ 1 ਕਿਲੋ ਦੇ ਕਰੀਬਨ ਜਿਹੜੀ ਹੈ ਹੈਰੋਂ ਦੀ ਰਿਕਵਰੀ ਹੋਈ ਹੈ ਸੋ ਇਹਨਾਂ ਵੱਖੋ ਵੱਖਰੇ ਜਿਹੜੇ ਮਾਮਲਿਆਂ ਦੇ ਵਿੱਚ ਐਫ ਆਈ ਆਰਸ ਰਜਿਸਟਰਡ ਨੇ ਤੇ ਜਿਹੜੀ ਹੈ ਅ ਅੱਗੇ ਫਰਦਰ ਅ ਜਿਹੜੀ ਹੈ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾੜਾ ਕੰਬੋ ਦੇ ਵਿੱਚ ਜਿਹੜਾ ਹੈ ਇੱਕ ਦੋਸ਼ੀ ਹਰਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਜਿਹਦੇ ਕੋਲੋਂ 940 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਂ ਦੀ ਰਿਕਵਰੀ ਹੋਈ ਹੈ ਸੋ ਇਹਨਾਂ ਚਾਰ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਟੋਟਲ ਜਿਹੜੀ ਹੈ 3 ਕਿਲੋ 340 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਇੱਕ ਜਨ ਵਹੀਕਲ ਜਿਹੜਾ ਹੈ ਜਿਹੜੀ 4 ਵੀਲਰ ਹੈ ਉਹਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਵੀ ਰਿਕਵਰੀ ਹੋਈ ਹੈ ਸੋ ਟੋਟਲ ਜਿਹੜੇ 6 ਦੋਸ਼ੀ ਨੇ ਇਹਨਾਂ ਨੂੰ ਜਿਹੜਾ ਹੈ ਇਨ ਫਰਦਰ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲਦੀ ਹੈ ਰਿਮਾਂਡ ਲਿਆ ਗਿਆ ਤੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੇ ਉਹ ਚੰਗੀ ਤਰ੍ਹਾਂ ਜਿਹੜੇ ਹੈ ਖੰਗਾਲੇ ਜਾ ਰਹੇ ਨੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਜਿਹੜੀ ਹਦਾਇਤਾਂ ਨੇ ਸਾਡੀ ਵਾਰ ਅਗੇਂਸ ਜਿਹੜੀ ਡਰੱਗਸ ਹੈ ਉਹ ਕੰਟੀਨਿਊ ਹੈ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਹੋਰ ਜਿਹੜੇ ਫਰਦਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਿਕਵਰੀ ਜਿਹੜੀ ਆ ਉਹ ਕਰਾਨੀ ਅੱਗੇ ਇੱਥੇ ਡਾਕਟਰ ਜਿਹੜਾ ਹੈ ਡਾਕਟਰ ਵਾਕਈ ਡਾਕਟਰ ਸੀਗਾ ਉਹਦਾ ਨਿੱਕੇ ਨਿੱਕੇ ਡਾਕਟਰ ਤੋਂ ਦੰਦਾ ਦੇਖੋ ਜੀ ਬੇਸਿਕਲੀ ਬੇਸਿਕਲੀ ਜਿਵੇਂ ਆਰਐਮਪੀ ਟਾਈਪ ਜਿਹੜੇ ਡਾਕਟਰ ਹੁੰਦੇ ਆ ਜੋ ਜਿਨ੍ਹਾਂ ਨੂੰ ਨੀਬੂਕੀਮ ਡਾਕਟਰ ਕਹਿੰਦੇ ਆ ਉਦਾਂ ਦਾ ਇਹ ਡਾਕਟਰ ਹੈ ਤੇ ਪਿੰਡ ਦੇ ਵਿੱਚ ਇਸ ਤਰੀਕੇ ਦਾ ਕੋਈ ਕੰਮ ਜਿਹੜਾ ਹੈ ਕਰਦਾ ਸੀਗਾ ਤੇ ਡਾਕਟਰ ਵੀ ਆਰ ਤੇ ਵੇਚਦਾ ਸੀ ਸਮਾਨ ਅ ਕਈ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ ਪਹਿਲਾਂ ਵੀ ਇਸ ਤਰੀਕੇ ਦੀ ਇਹਨਾਂ ਖੇਪਾਂ ਜਿਹੜੀਆਂ ਹੈ ਉਹ ਜਿਹੜੀਆਂ ਹੈ ਅੱਗੇ ਲੈ ਕੇ ਗਿਆ ਵੇਚੀਆਂ ਨੇ ਬੇਸਿਕਲੀ ਕਿਉਂਕਿ ਇਹ ਡਾਕਟਰੀ ਲਾਈਨ ਦੇ ਵਿੱਚ ਹੈ ਕੈਮੀਕਲ ਕੰਪਾਉਂਡਸ ਹੋਰ ਇਹਨਾਂ ਦੀ ਇਹ ਜਾਣਕਾਰੀ ਰੱਖਦਾ ਹੈ ਫਰਦਰ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਕਿਸ ਤਰੀਕੇ ਨਾਲ ਇਹਨੇ ਆਪਣਾ ਨੈਟਵਰਕ ਬਣਾਇਆ ਹੋਇਆ ਸੀ ਕਿਹੜੀ-ਕਿਹੜੀ ਥਾਵਾਂ ਤੋਂ ਇਹਨੇ ਜਿਹੜੀ ਹੈ ਅਸਾਈਨਮੈਂਟ ਕਨਸਾਈਨਮੈਂਟਸ ਨੇ ਜਿਹੜੀਆਂ ਰਿਟਰੀਵ ਕੀਤੀਆਂ ਨੇ ਅੱਗੇ ਫਰਦਰ ਕਿੱਥੇ ਡਿਲੀਵਰ ਕੀਤੀਆਂ ਨੇ ਇਹ ਛੋਟੇ ਲੈਵਲ ਤੇ ਜਿਹੜਾ ਸਟਰੀਟ ਲੈਵਲ ਦੀ ਪੜਲਿੰਗ ਹੈਗੀ ਆ ਉਹਦੇ ਚਾ ਕਿਵੇਂ ਇਨਵੋਲਡ ਸੀ ਉਹ ਸਾਰੇ ਐਂਗਲ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਨੇ ਖਤਰਨਾਕ ਹੈ ਕਿ ਡਾਕਟਰ ਨਾਮ ਦਾ ਕੋਈ ਇੱਕ ਬੰਦਾ ਹੈਲਪ ਲੈ ਲਵੋ ਤੁਹਾਨੂੰ ਕੋਈ ਜਾਂਦਾ ਕਿ ਉਹ ਸੰਦੇਸ਼ ਦੇਖੋ ਜੀ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਪੰਜਾਬ ਪੁਲਿਸ ਵੱਲੋਂ ਅੱਗੇ ਵੀ ਜਿੰਨੇ ਵੀ ਤੁਸੀਂ ਦੇਖੋਗੇ ਸੋ ਕਾਲ ਜਿਹੜੇ ਅਨਲਾਈਸੈਂਸਡ ਜਾਂ ਇਸ ਤਰੀਕੇ ਦੇ ਕੋਈ ਪ੍ਰੈਕਟਿਸ਼ਨਰਸ ਏ ਮੈਡੀਕਲ ਪ੍ਰੈਕਟਿਸ ਕਰਦੇ ਨੇ ਉਹ ਜਾਂ ਕੋਈ ਕੈਮਿਸਟਰੀ ਦੀਆਂ ਸ਼ਾਪਸ ਨੇ ਜਿਹੜਿਆ ਸੋ ਕਾਲਡ ਬਦਨਾਮ ਨੇ ਉਹਨਾਂ ਖਿਲਾਫ ਸਖਤ ਐਕਸ਼ਨ ਲਏ ਗਏ ਨੇ ਕਿਉਂਕਿ ਬਾਰਡਰ ਰੇਂਜ ਦੇ ਵਿੱਚ ਜਿਹੜੇ ਹੈ ਇਹ ਇੱਕ ਇਸ ਤਰੀਕੇ ਦੇ ਜਿਹੜੇ ਇਨਸਟੈਂਸਸ ਥੋੜੇ ਘੱਟ ਹੈ ਪਰ ਫਿਰ ਵੀ ਜਿਹੜਾ ਹੈ ਇਸ ਤਰੀਕੇ ਦੇ ਕੋਈ ਵੀ ਜਿਹੜੇ ਸਾਡੇ ਕੋਲ ਸਾਹਮਣੇ ਆਉਂਦੀ ਹੈ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਂਦੇ ਆ ਪਿੱਛੇ ਜੇ ਅਸੀਂ ਇੱਕ ਜਿਹੜਾ ਹੈ ਕੈਮਿਸਟ ਮਜੀਠੇ ਇਲਾਕੇ ਦੇ ਵਿੱਚ ਕੈਮੀ ਸ਼ਾਪ ਤੇ ਅਸੀਂ ਇਹ ਐਕਸ਼ਨ ਵੀ ਲਿਆ ਸੀ ਡਰਗ ਇਨਸਪੈਕਟਰ ਨੂੰ ਲੈ ਕੇ ਕਿਉਂਕਿ ਉਹ ਪ੍ਰੀ ਗੈਵਲਨ ਜੋ ਕੈਪਸੂਲ ਜਿਹੜੇ ਬੈਨ ਨੇ ਉਹਨਾਂ ਦੀ ਸੇਲ ਦੇ ਵਿੱਚ ਉਹ ਇਨਵੋਲਵ ਸੀ ਤਦ ਇਹ ਜਿੰਨੀ ਵੱਡੀ ਹੈ ਤਾਂ ਕਿੰਨਾ ਫਰਕ ਪਏਗਾ ਕਿ ਸਪੀਡ ਦੇ ਵਿੱਚ ਆ ਕੇ ਜਿਸ ਤਰ੍ਹਾਂ ਨਾਲ ਪੈਂਡਿੰਗ ਕਰਦੇ ਜੀ ਤਾਂ ਦੇਖੋ ਜੀ ਸਪਲਾਈ ਤੇ ਡਿਮਾਂਡ ਦੀ ਜੇ ਤੁਸੀਂ ਇਸ ਜਿਹੜਾ ਹੈਗਾ ਸਰਕਲ ਹੈ ਇਹ ਸਾਈਕਲ ਜਿਹੜਾ ਹੈ ਇਸ ਨੂੰ ਤੁਸੀਂ ਚੈੱਕ ਕਰੋਗੇ ਉਸ ਹਿਸਾਬ ਨਾਲ ਜਿਸ ਤਰ੍ਹਾਂ ਇਸ ਸਿਸਟਮ ਦੇ ਵਿੱਚ ਤੁਸੀਂ ਸਪਲਾਈ ਲਾਈਨ ਨੂੰ ਕੱਟ ਕਰੋਗੇ ਦੇ ਲੋਕ ਜਿਹੜੇ ਸਟਰੀਟ ਲੈਵਲ ਦੀ ਪੈਡਲਿੰਗ ਕਰਦੇ ਆ ਉਹਨਾਂ ਦੀ ਜਿਵੇਂ ਗ੍ਰਫਤਾਰੀ ਹੋ ਰਹੀ ਹੈ ਤਾਂ ਸਾਨੂੰ ਇਹ ਉਮੀਦ ਹੈ ਕਿ ਸਟਰੀਟ ਲੈਵਲ ਪੈਡਲਿੰਗ ਜਿਹੜੀ ਹੋ ਰਹੀ ਹੈ ਇਸ ਤੇ ਕਾਫੀ ਹੱਦ ਤੱਕ ਇਹ ਨਤ ਪਏਗੀ ਇਸ ਤੋਂ ਇਲਾਵਾ ਜਿਹੜਾ ਰੀ ਹੈਬ ਵਾਲਾ 파ਟ ਹੈ ਅਸੀਂ ਉਸ ਤੇ ਵੀ ਧਿਆਨ ਦੇ ਰਹੇ ਹਾਂ ਕਿਉਂਕਿ ਅਸੀਂ ਜਲਦੀ ਜਿਹੜਾ ਹੈ ਐਨਡੀਪੀਐਸ ਦੇ 64 ਏ ਦਾ ਪ੍ਰੋਵੀਜ਼ਨ ਹੈ ਸਮਾਲ ਕੁਆਂਟੀਟੀ ਵਾਲੇ ਜਿਹੜੇ ਜਿੰਨੇ ਵੀ ਦੋਸ਼ੀ ਹੈ ਅਸੀਂ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਫਰਦਰ ਜਿਹੜਾ ਹੈ ਉਹਨਾਂ ਦਾ ਰੀ ਹੈਬ ਵਾਸਤੇ ਉਹਨਾਂ ਦਾ ਜਿਹੜਾ ਪੂਰਨ ਜਿਹੜਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਜਮਾ ਕਰਾਉਣ ਜਾ ਰਹੇ ਹਾਂ ਤੇ ਇਹ ਜਿਹੜੇ ਬੰਦੇ ਨੂੰ ਫੜਨਾ ਵੀ ਔਖਾ ਹੁੰਦਾ ਕੋਈ ਜਿਹੜਾ ਇੱਕ ਪਿੰਡ ਦੇ ਵਿੱਚ ਉਹ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਨਹੀਂ ਇਹ ਸਾਰੀ ਚੀਜ਼ਾਂ ਦੇਖੋ ਜੀ ਜਿਹੜੀ ਸੋਰਸ ਬੇਸਡ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਤੇ ਲੋਕਾਂ ਦੀ ਸਹਾਇਤਾ ਨਾਲ ਉਹਨਾਂ ਦੇ ਦੁਆਰਾ ਦਿੱਤੀ ਗਈ ਜਾਣਕਾਰੀ ਦੇ ਨਾਲ ਹੀ ਸਾਡੀ ਜਿਹੜੀ ਇਹ ਕਾਰਵਾਈ ਜਿਹੜੀ ਹੈ ਸੰਪੂਰਨ